ਅਸੀਂ ਤਾਂ ਗੁਰਦਾਸਪੁਰ ਆ ਰਹੇ ਹਾਂ ਜੀ।
ਕਿਹੜਾ ਪਿੰਡ ਤੁਹਾਡਾ?
ਆਪਣਾ ਪਿੰਡ ਤਾਂ ਨੰਗਲ ਲਬਾਣਾ।
ਅੱਛਾ ਅੱਛਾ, ਤੇ ਜਾ ਕਿੱਧਰ ਰਹੇ ਸੀ ਪਿੰਡ ਨੂੰ?
ਅਸੀਂ ਪਿੰਡ ਨੂੰ ਜਾ ਰਹੇ ਹਾਂ ਗੁਰਦਾਸਪੁਰ ਤੋਂ ਵਾਪਸ।
ਅੱਛਾ, ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕੋਈ ਹੋਣੀ ਕੋਈ ਛੇ ਸਾਢੇ ਛੇ ਦਾ ਟਾਈਮ।
ਅੱਛਾ, ਕੋਈ ਓਵਰਟੇਕਿੰਗ ਦਾ ਮਸਲਾ ਬਣਿਆ?
ਨਹੀਂ ਨਹੀਂ, ਕੋਈ ਓਵਰਟੇਕ, ਟਰਾਲੀ ਲੰਘੀ, ਮੈਂ ਪਾਸ ਕਰਤਾ।
ਹਾਂ,
ਉਹ ਜਦੋਂ ਕੈਡ ਆਈ, ਉਹਨੇ ਇੰਨੀ ਸਪੀਡ ਨਾਲ ਲਿਆਂਦੀ, ਮਾ ਵਿੱਚ ਮਾਰੀ, ਪਤਾ ਨਹੀਂ ਲੱਗਾ ਕੀ।
ਹੋ ਸਕਦਾ ਸੜਕ ਵੀ ਤੰਗ ਆ, ਹੋ ਸਕਦਾ ਇਸ ਕਰਕੇ ਵੀ ਹੋ ਗਿਆ ਹੋਵੇ।
ਉਹਨੇ ਮਹਾਰਾਜ ਜਾਣਦਾ ਜੀ, ਹੁਣ ਕੀ ਕਹਿ ਸਕਦਾ।
ਤੁਹਾਡੇ ਨਾਲ ਕਿੰਨੇ ਮੈਂਬਰ ਸੀਗੇ?
ਅਸੀਂ ਤਾਂ ਵਾਈਫ ਹਸਬੈਂਡ ਹੀ ਦੋਨੇ ਜਾਣੇ।
ਅੱਛਾ, ਤੇ ਹੋਰ ਕਿੱਥੇ ਕਿੱਥੇ ਲੱਗੀ ਆ ਸੱਟ?
ਮੇਰੇ ਲੱਤ 'ਤੇ ਲੱਗੀ ਆ।
ਅੱਛਾ ਅੱਛਾ।
ਹਾਂਜੀ, ਆਹ ਪਸਲੀਆਂ ਜਿੱਦਾਂ ਆਹ ਸਿਰ 'ਤੇ ਲੱਗੀ ਜਿੱਦਾਂ।
ਭੈਣ ਜੀ, ਤੁਹਾਡੇ ਕਿੱਥੇ ਕਿੱਥੇ ਲੱਗੀ ਸੱਟ?
ਮੇਰੇ ਸਿਰ 'ਤੇ ਅਤੇ ਸਿਰ 'ਤੇ ਲੱਗੀ, ਬਾਕੀ ਲੱਤਾਂ ਪੈਰਾਂ 'ਤੇ ਵੀ ਲੱਗੀ ਹੋਈ ਹੈ।
ਅੱਛਾ ਅੱਛਾ, ਹਨੇਰਾ ਸੀਗਾ ਉਦੋਂ?
ਗੋਡੇ ਗੁੱਡੇ 'ਤੇ। ਹਾਂਜੀ, ਹਨੇਰਾ ਸੀ।
ਅੱਛਾ, ਕੀ ਮੁਸ਼ਕਲ ਆਈ ਹੈ ਹੁਣ ਤੁਹਾਨੂੰ ਕੋਈ? ਠੀਕ ਹੋ ਰਿਹਾ, ਪ੍ਰੋਪਰ ਹੋ ਰਿਹਾ ਇਲਾਜ ਤੁਹਾਡਾ?
ਹੂੰ। ਇਲਾਜ ਹੁੰਦੇ ਆਪਾਂ। ਮੈਂ ਕਿਹਾ ਗੋਡੇ।
ਹਨੇਰੇ ਕਰਕੇ ਹੋਇਆ ਐਕਸੀਡੈਂਟ?
ਹਾਂ, ਪਤਾ ਨਹੀਂ ਹਨੇਰੇ ਕਰ।
ਹਾਂਜੀ, ਕਿਉਂ ਹੋਇਆ ਐਕਸੀਡੈਂਟ?
ਮੈਨੂੰ ਤਾਂ ਕੋਈ ਹੋਸ਼ ਨਹੀਂ, ਜਦੋਂ ਮੇਰੇ ਸੱਟ ਲੱਗੀ ਆ, ਮੈਨੂੰ ਕੋਈ ਹੋਸ਼ ਨਹੀਂ ਸੀਗੀ ਉਦੋਂ।
ਹੂੰ।
ਮੈਂ ਬੇਹੋਸ਼ ਹੋ ਗਈ। ਸੜਕ ਛੋਟੀ ਸੀ, ਜੇ ਵੱਡੀ ਹੁੰਦੀ, ਸੜਕ ਪਹਿਲਾਂ ਛੋਟੀ ਸੀ, ਜੇ ਵੱਡੀ ਹੁੰਦੀ ਤਾਂ ਬਚਾਅ ਹੋ ਜਾਣਾ ਸੀ।
ਹਾਂਜੀ, ਜੇ ਵੱਡੀ ਹੁੰਦੀ ਤਾਂ ਬਚਾਅ ਹੋ ਜਾਣਾ ਹੈ।
ਹਾਂਜੀ।
ਕਰੀ ਫਿਰ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਿਹਾ ਕੀ ਪਤਾ ਸੜਕ ਜਿੱਦਾਂ ਨਿੱਕੀ ਕਾਰਨ ਹੋਣ ਸਕਣ ਵੀ ਤਾਂ ਵੀ ਐਕਸੀਡੈਂਟ ਹੁੰਦੇ ਆ।
ਅੱਛਾ, ਵੀ ਸੜਕ ਵੀ ਤੁਸੀਂ ਮੰਨਦੇ ਹੋ ਵੀ ਟ੍ਰੈਫਿਕ ਜ਼ਿਆਦਾ ਆ, ਹੈ?
ਛੋਟ ਟ੍ਰੈਫਿਕ ਬਹੁਤ, ਪਤਾ ਹੀ ਨਹੀਂ ਲੱਗਦਾ ਜੀ ਕੀ।
ਹਾਂ, ਟਰਾਲੀਆਂ ਦਾ ਸੀਜ਼ਨ ਆ ਹੁਣ।
ਹਾਂ, ਟਰਾਲੀ ਗੰਨੇ ਦੀਆਂ ਟਰਾਲੀ ਇੱਕ ਆਉਂਦੀ ਇੱਕ ਜਾਂਦੀ, ਬੰਦਾ ਕੀ ਕਰੇ ਬੰਦਾ।
ਸੜਕ ਛੋਟੀ ਆ, ਟਰੈਫਿਕ ਬਹੁਤ ਜ਼ਿਆਦਾ ਐ। ਤੁਸੀਂ ਦੂਰ ਨਹੀਂ, ਤੁਸੀਂ ਰੋਡ ਦੇ ਨਾਲ ਵੇਖੋ ਵੀ ਜਿੰਨੀ ਬੂਟੀ ਆ, ਇਹਨਾਂ ਦੇ ਮਹਿਕਮੇ ਦੇ ਬੰਦੇ ਕੋਈ ਬੂਟੀ ਨਹੀਂ ਵੱਢ ਸਕਦੇ ਲਾਗੋ ਲਾਗੋ, ਮੋਟਰਸਾਈਕਲ ਵਾਲੇ ਕੋਈ ਥੱਲੇ ਨਹੀਂ ਉਤਰਿਆ ਜਾਂਦਾ। ਉਦਾਂ ਕਹਿੰਦੇ ਅਸੀਂ ਵਿਕਾਸ ਬੜਾ ਕੀਤਾ। ਕਿਹੜਾ ਵਿਕਾਸ ਕੀਤਾ ਆਮ ਆਦਮੀ ਪਾਰਟੀ ਨੇ? ਵਿਕਾਸ ਤੇ ਵੇਖਣ ਆਣ ਕੇ ਆਪਣਾ ਵਿਕਾਸ ਨਹੀਂਗਾ, ਬੇੜਾ ਗਰਕ ਕੀਤਾ ਪੰਜਾਬ ਦਾ ਇਹਨਾਂ ਨੇ, ਵਿਕਾਸ ਕੋਈ ਨਹੀਂ ਕੀਤਾ।
ਸੜਕਾਂ ਦੀ ਮਾੜੀ ਹਾਲਤ ਆ।
ਅਸੀਂ ਕਿਸੇ ਪਾਰਟੀ ਨਾਲ ਤਾਲੁਕ ਨਹੀਂ ਰੱਖਦੇ, ਪਰ ਸਾਡੇ ਲੋਕਾਂ ਦੀ ਕੋਈ ਸੇਫਟੀ ਤੇ ਚਾਹੀਦੀ ਆ ਨਾ ਥੋੜੀ ਬਹੁਤੀ। ਕਿਹੜੀ ਸੇਫਟੀ ਸਰਕਾਰ ਦੀ ਇੱਥੇ? ਕੋਈ ਸੇਫਟੀ ਨਹੀਂ ਭਾਜੀ। ਇੱਥੇ ਲੋਕ ਆਪਣੀ ਵੱਡੀ ਹੋਣੀ ਚਾਹੀਦੀ ਸੜਕ, ਜ਼ਰੂਰ ਹੋਣੀ ਚਾਹੀਦੀ ਹੈ ਜੀ, ਨਾਲ ਹੀ ਕਿਹੜੀ ਗੱਲ।
ਤੁਸੀਂ ਸੜਕ ਵੱਡੀ ਵੱਡੀ ਕਰਨ ਦੀ ਮੰਗ ਕਰਦੇ? ਕਹਿੰਦੇ ਤਿੰਨ ਸੌ ਫੁੱਟ ਤੱਕ ਮਿਣੀ ਆ।
ਤਿੰਨ ਸੌ ਫੁੱਟ ਤੇ ਜਦੋਂ ਬਾਜਵਾ ਐਮਪੀ ਉਦੋਂ ਪਾਸ ਹੋਈ, ਮੁੜ ਕੇ ਇਹਨੂੰ ਕਿਸੇ ਨੇ ਪੁੱਛਿਆ ਨਹੀਂ, ਇਹਦਾ ਮਾਂ ਪਿਓ ਹੀ ਕੋਈ ਨਹੀਂ, ਕੋਈ ਅਫਸਰ ਨਹੀਂ ਇੱਥੇ ਆਉਂਦਾ, ਕੋਈ ਨਹੀਂ ਪੁੱਛਦਾ ਇਹਨੂੰ।
ਅ, ਤੁਸੀਂ ਕਿੱਧਰੋਂ ਆਏ ਤੇ ਕਿੱਧਰ ਜਾ ਰਹੇ ਹੋ?
ਅਸੀਂ ਮੁੰਡੇ ਨੂੰ ਦਵਾਈ ਦਵਾਉਣ ਗਏ ਸੀ ਇੱਥੇ ਗੁਰਦਾਸਪੁਰ।
ਅੱਛਾ, ਤੇ ਕੀ ਮੰਨਦੇ ਹੋ ਜਿਹੜਾ ਸੜਕ ਹਾਦਸਾ ਹੋਇਆ, ਬਹੁਤ ਨੁਕਸਾਨ ਹੋਇਆ?
ਹਾਂਜੀ, ਤੇ ਅ, ਬਹੁਤ ਜ਼ਿਆਦਾ ਨੁਕਸਾਨ ਆ ਇਹ, ਮਤਲਬ ਰੋਡ ਖੁੱਲ੍ਹਾ ਹੋਣਾ ਚਾਹੀਦਾ, ਅਸੀਂ ਤਾਂ ਕਹਿੰਦੇ ਆ।
ਹੂੰ।
ਹਾਂਜੀ, ਖੁੱਲ੍ਹਾ ਹੋਵੇ। ਚਲੋ ਬਾਕੀ ਥੋੜ੍ਹਾ ਜਿਹਾ ਚਲਾਉਣ ਵਾਲਿਆਂ ਨੂੰ ਵੀ ਚਾਹੀਦਾ ਵਾ ਥੋੜ੍ਹਾ ਜਿਹਾ ਸਹੀ ਚਲਾਉਣ, ਹੌਲੀ ਚਲਾਉਣ, ਤੇ ਇਹ ਆ ਵੀ ਹਾਦਸਾ ਨਾ ਹੀ ਵਾਪਰੇ ਕਿਸੇ ਨਾਲ ਵੀ।
ਜੀ, ਰੋਜ਼ ਦਾ ਇੱਕ ਅੱਧਾ ਹਾਦਸਾ ਦੇਖਦੇ ਰਹੀਦਾ ਵਾ ਆਉਣ ਜਾਣ ਵੇਲੇ। ਇਹ ਤੇ ਪੰਜਾਬ ਗੌਰਮੈਂਟ ਨੂੰ ਵੀ ਚਾਹੀਦਾ ਵੀ ਸੜਕ ਦੀ ਚੌੜਾਈ ਜਿਹੜੀ ਉਹ ਸਹੀ ਕੀਤੀ ਜਾਵੇ, ਵੀ ਆਰਾਮਦਾਈ ਸਾਧਨ ਲੰਘ ਸਕਣ, ਕੋਈ ਹਾਦਸਾ ਨਾ ਵਾਪਰੇ।
ਤੁਸੀਂ ਖੁਦ ਗੱਡੀ ਵਾਲੇ, ਤੁਹਾਨੂੰ ਕੀ ਕੀ ਮੁਸ਼ਕਲਾਂ ਆਉਂਦੀ ਹੈ?
ਮੁਸ਼ਕਲਾਂ ਵਾ ਟ੍ਰੈਫਿਕ ਦੀਆਂ ਆਉਂਦੀਆਂ ਜੀ, ਇਸੇ ਕਰਕੇ ਆਉਂਦੀਆਂ ਵੀ ਸੜਕ ਦੀ ਚੌੜਾਈ ਕਰਕੇ, ਤੇ ਦੂਸਰਾ ਚੌੜਾਈ ਹੋ ਜੇ ਤੇ ਸਭ ਆਰਾਮਦਾਇਕ ਲੰਘਣ ਤੇ ਜੀਵਨ ਸਫਲ ਰਹੇ ਸਾਰਿਆਂ ਦਾ।